ਕੰਪੀਂਗ ਐਂਡ ਸਰਚ ਆਪਰੇਸ਼ਨ ਕੀਤਾ ਫੇ ਕੋਈ ਹੈ ਡੰਗ ਵੀ ਪ੍ਰੋਬਲਮ ਅੱਤੇ ਆਪਾਂ ਰੇਡ ਵਗੈਰਾ ਕੀਤੀ ਥਾਰੋ ਚੈਕਿੰਗ ਕੀਤੀਆਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜੀ ਕਾਰਵਾਈ ਹੈ ਖੁੱਲੀ ਚੇਤਾਵਨੀ ਹੈ ਵੀ ਇਹਨਾਂ ਨੂੰ ਅਸੀਂ ਇਹ ਕੰਮ ਨਹੀਂ ਕਰਨ ਦੇਵਾਂਗੇ ਡੀਡਿਕਸ਼ਨ ਤੇ ਜਿਹੜੇ ਹੋਰਸ ਕਲੀਨਿਕ ਉਹਨਾਂ ਦੇ ਵਿੱਚ ਉਹਦਾ ਟ੍ਰੀਟਮੈਂਟ ਸ਼ੁਰੂ ਕਰੋ ਇਸ ਬਿਮਾਰੀ ਨਾਲ ਜਿਹੜੇ ਰੀਡਟ ਹੋ ਚੁੱਕੇ ਨੇ ਉਹਨਾਂ ਦੇ ਇਲਾਜ ਕਰਾਉਣ ਲਈ ਅੱਗੇ ਆਓ ਆਮ ਪਬਲਿਕ ਹੁੰਦੀ ਆ ਉਹਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੋਣਾ ਚਾਹੀਦਾ ਨਸ਼ਾ ਤਸਕਰੀ ਦੇ ਖਿਲਾਫ ਅਸੀਂ ਬਿਲਕੁਲ ਚੱਲ ਰਿਹਾ ਸਾਡੀ ਲਹਿਰ ਬੜੀ ਰਿਗਰ ਚੱਲਦੀ ਹੈ ਅੱਛਾ ਡੇ ਵੱਲੋਂ ਜਿਹੜਾ ਜੋ ਨਸ਼ਿਆਂ ਵਿਰੋਧ ਦੇ ਵਿੱਚ ਮਹਿੰਮ ਦੇ ਤਹਿਤ ਹੀ ਸੜੀ ਕਾਸੋ ਪੇਸ਼ੰਦ ਦਾ ਸੀਗਾ ਅਸੀਂ ਕੰਬਿੰਗ ਐਂਡ ਸਰਚ ኦਪਰੇਸ਼ਨ ਕੀਤਾ ਪਿੰਡ ਮਹਾਲਮ ਦੇ ਵਿੱਚ ਕਿਤੇ ਕਿ ਸਾਨੂੰ ਸ਼ਿਕਾਇਤ ਸੀਗੀ ਵੀ ਇੱਥੇ ਕੋਈ ਹੈ ਡਰਗ ਦੀ ਪ੍ਰੋਬਲਮ ਸੋ ਅਸੀਂ ਉਹ ਜਿਹੜੇ ਸਿਲੈਕਟਡ ਕਰ ਸੀਗੇ ਉਹਨਾਂ ਤੇ ਆਪਾਂ ਰੇਡ ਵਗੈਰਾ ਕੀਤੇ ਥਾਰੋ ਚੈਕਿੰਗ ਕੀਤੀਆਂ ਤੇ ਉਹਨਾਂ ਨੂੰ ਆਪਾਂ ਵਾਰਨ ਵੀ ਕੀਤਾ ਹੈ ਉਹਨਾਂ ਘਰਾਂ ਨੂੰ ਵੀ ਜੇ ਤੁਸੀਂ ਕਿਤੇ ਵੀ ਇਸ ਸਟੇਟ ਦੇ ਵਿੱਚ ਤੁਹਾਡਾ ਬੰਦਾ ਫੜਿਆ ਗਿਆ ਤੇ ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ ਕਾਰਵਾਈ ਵੀ ਕਰਾਂਗੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜੀ ਕਾਰਵਾਈ ਹੈ ਬਿਲਕੁਲ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਸਾਡਾ ਡਰਗ ਬੈਡਲਰ ਡਰੱਗਸ ਮਗਰ ਨਸ਼ਾ ਤਸਕਰ ਨੇ ਜਿਹੜੇ ਇਹਨਾਂ ਨੂੰ ਐ ਖੁੱਲੀ ਚੇਤਾਵਨੀ ਹੈ ਵੀ ਇਹਨਾਂ ਨੂੰ ਅਸੀਂ ਇਹ ਕੰਮ ਨਹੀਂ ਕਰਨ ਦੇਵਾਂਗੇ ਇੱਕ ਸੋਸਾਇਟੀ ਦੇ ਜਿਹੜੇ ਬਹੁਤ ਵੱਡੇ ਜਿਹੜੇ ਦੁਸ਼ਮਣ ਨੇ ਸੋ ਇਹਨਾਂ ਦੇ ਮਗਰ ਅਸੀਂ ਬਿਲਕੁਲ ਪਏ ਆ ਨਾਲ ਹੀ ਦੂਜੇ ਪਾਸੇ ਸਾਡਾ ਜਿਹੜਾ ਇੱਕ ਅਭਿਆਨ ਅਸੀਂ ਹੋਰ ਸ਼ੁਰੂ ਕੀਤਾ ਪ੍ਰੋਜੈਕਟ ਆਸ ਜਿਹਦੇ ਦੀਨ ਅਸੀਂ ਮੈਂ ਡੀਸੀ ਮੈਡਮ ਹੈਲਥ ਡਿਪਾਰਟਮੈਂਟ ਦੇ ਅਫੀਸਰ ਪਲੱਸ ਸਾਡੇ ਡੀਐਸਪੀ ਸਾਹਿਬਾਨ ਐਸਐਚਓ ਸਾਰੇ ਰਲ ਕੇ ਜਿਹੜੇ ਕਰਦੇ ਆਂ ਇਦਿਸ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਜਿਹੜੇ ਪਬਲਿਕ ਨੂੰ ਅਵੇਅਰ ਕਰ ਰਹੇ ਆਂ ਵੀ ਜਿਹੜੇ ਬੱਚੇ ਵੀ ਨਸ਼ਾ ਦੀ ਪ੍ਰੋਬਲਮ ਆ ਗਈ ਨਸ਼ੇ ਤੋਂ ਬਿਮਾਰ ਹੋ ਗਏ ਲੈਣ ਦੇ ਆਦੀ ਹੋ ਗਏ ਉਹਨਾਂ ਨੂੰ ਤੁਸੀਂ ਸਾਡੇ ਕੋਲ ਲਿਆਓ ਉਹਨਾਂ ਨੂੰ ਬਿਨਾ ਹਿਜਿਟੇ ਸਾਡੇ ਤੁਸੀਂ ਉਹਨਾਂ ਨੂੰ ਆਪਾਂ ਐਡਵਾਈਸ ਕਰਦੇ ਆਂ ਉਹਨਾਂ ਨੂੰ ਕਾਉਂਸਲਿੰਗ ਕਰਦੇ ਆਂ ਵੀ ਉਹਨਾਂ ਨੂੰ ਜਿਹੜੇ ਡੀਡਿਕਸ਼ਨ ਤੇ ਜਿਹੜੇ ਹੋਟਸ ਕਲੀਨਿਕ ਉਹਨਾਂ ਦੇ ਵਿੱਚ ਉਹਦਾ ਟ੍ਰੀਟਮੈਂਟ ਸ਼ੁਰੂ ਕਰੋ ਤਾਂ ਜੋ ਕਿ ਉਹਨਾਂ ਦੀ ਹੈਲਥ ਕੋਈ ਹੋਰ ਐਰਰ ਵਗੈਰ ਚੀਜ਼ਾਂ ਖਾ ਕੇ ਡਿਟੇਰੀਓਰੇਟ ਰੇਟ ਨਾ ਹੋਵੇ ਸੋਦੇ ਵਿੱਚ ਵੀ ਸਾਨੂੰ ਬੜਾ ਵਧੀਆ ਰਿਸਪਾਂਸ ਮਿਲ ਰਿਹਾ ਉਹਦੇ ਵਿੱਚ ਸਾਡੀ ਜਿਹੜੀ ਹੈਲਥ ਟੀਮ ਹੁੰਦੀ ਹੈ ਇਹ ਮੌਕੇ ਦੇ ਉੱਤੇ ਹੀ ਉਹਨਾਂ ਨੂੰ ਜਿਹੜਾ ਕਾਉਂਸਲਿੰਗ ਕਰਕੇ ਉਹਨਾਂ ਦੀ ਰਫ ਐਡਮਿਸ਼ਨ ਕਰਕੇ ਫਿਰ ਨੈਕਸਟ ਡੇ ਜਾਂ ਸੇਮ ਡੇ ਉਹਨਾਂ ਨੂੰ ਹੋਸਪੀਟਲ ਕਲੀਨਿਕਸ ਵਗੈਰਾ ਉੱਥੇ ਰਜਿਸਟ੍ਰੇਸ਼ਨ ਉਹਨਾਂ ਦੀ ਕਰਾ ਦਿੰਦੇ ਆ ਸੋ ਇਸ ਤਰ੍ਹਾਂ ਕਰਕੇ ਸਾਡਾ ਇਹੀ ਅਪੀਲ ਹੈ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਬਲਿਕ ਨੂੰ ਇਹੀ ਅਪੀਲ ਕਰਦੇ ਆ ਕਿ ਜਿਹੜੇ ਬੱਚੇ ਵੀ ਇਸ ਬਿਮਾਰੀ ਨਾਲ ਜਿਹੜੇ ਪੀੜਿਤ ਹੋ ਚੁੱਕੇ ਨੇ ਉਹਨਾਂ ਦੇ ਇਲਾਜ ਕਰਾਉਣ ਲਈ ਅੱਗੇ ਆਓ ਉਹਨਾਂ ਨੂੰ ਉਹਨਾਂ ਨੂੰ ਕੋਈ ਝਚਾਟ ਨਹੀਂ ਹੋਣੀ ਚਾਹੀਦੀ ਇੱਕ ਦੋ ਦਾ ਇਹ ਵੀ ਵੇਖਿਆ ਵੀ ਬੱਚੇ ਜਿਹੜੇ ਸਾਡੇ ਕੋਲ ਆਣੋ ਜਾਂ ਡੀਡਿਕਸ਼ਨ ਸੈਂਟਰਾਂ 'ਚ ਆਉਣੇ ਝੱਕਦੇ ਆ ਉਹਨਾਂ ਨੂੰ ਰਿਕੁਐਸਟ ਹੈ ਕਿ ਸਾਡੇ ਵੱਲੋਂ ਉਹਨਾਂ ਨੂੰ ਕੋਈ ਝੱਕਾ ਨਹੀਂ ਹੋਣਾ ਚਾਹੀਦਾ ਜੇ ਸਾਨੂੰ ਫੋਨ ਕਰ ਨਹੀਂ ਉਹਨਾਂ ਨੂੰ ਲਿਆ ਕੇ ਜੇ ਉਹਨਾਂ ਕੋਈ ਵਹੀਕਲ ਦਾ ਬੰਦੋਬਸਤ ਨਹੀਂ ਹੈ ਕੋਈ ਅਸੀਂ ਉਹਨੂੰ ਖੁਦ ਆਪਦੇ ਵਹੀਕਲਾਂ ਦੇ ਖੜਕੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਜਾਂ ਉਹ ਸੈਂਟਰ ਉਹਨਾਂ ਦੀ ਰਜਿਸਟ੍ਰੇਸ਼ਨ ਕਰਾ ਸਕਦੇ ਆ ਤਾਂ ਸਾਡੇ ਵੱਲੋਂ ਬੜਾ ਓਪਨ ਹੈ ਬੇਕਰ ਜਿਹੜੇ ਡੀਡਿਕਸ਼ਨ ਸੈਂਟਰ ਜਾ ਰਿਹਾ ਹੈ ਰੀਹੈਬਸੈਂਟਰ ਇੱਕ ਸਰਕਾਰ ਵੱਲੋਂ ਬੜੀ ਖੁੱਲ ਕੇ ਫੈਸਿਲਿਟੀ ਦਿੱਤੀ ਜਾ ਰਹੀ ਹੈ ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਲੱਗਦਾ ਰਜਿਸਟ੍ਰੇਸ਼ਨ ਦਾ ਕੋਈ ਵੀ ਨਹੀਂ ਪੈਸਾ ਲੱਗਦਾ ਜਦਕਿ ਜੇ ਤੁਸੀਂ ਪ੍ਰਾਈਵੇਟ ਡੀਡਿਕਸ਼ਨ ਸੈਂਟਰ ਜਾਣਾ ਇਹ ਤੁਹਾਡਾ 35-40 ਹਜ਼ਾਰ ਰੁਪਏ ਮਹੀਨੇ ਦਾ ਲੱਗਦਾ ਵਾ ਲੇਕਿਨ ਇੱਥੇ ਕੋਈ ਪੈਸਾ ਨਹੀਂ ਲੱਗਦਾ ਫ੍ਰੀ ਆਫ ਕਾਸਟ ਜਿਹੜਾ ਇਹਨਾਂ ਦਾ ਟ੍ਰੀਟਮੈਂਟ ਤਾਂ ਜਾਂਦਾ ਸੋ ਸਾਰੇ ਜਿਹੜੇ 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 ਨਸ਼ਾ ਤੋਂ ਜਿਹੜੇ ਪੀੜਤ ਹੋ ਚੁੱਕੇ ਨੇ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਜੇ ਸਾਈ ਸਰੋ ਆਪਣੇ ਜਿਹੜਾ ਸਰ ਵੀ ਆਣਿਆ ਪਾਰਕ ਤੇ ਵੀ ਅੱਡੇ ਦੇ ਦੇਖੋ ਅੱਜ ਅਸੀਂ ਸਿਟੀ ਫਾਜ਼ਲ ਕਾ ਦੇ ਸਿਲੈਕਟਡ ਜਗ੍ਹਾ ਤੇ ਕੀਤਾ ਉਹ ਵੈਰੋਕੇ ਦਾ ਪਿੰਡ ਸੀਗਾ ਮਹਾਲਮ ਅੱਜ ਇੱਥੇ ਪਾਰਕ ਹੈ ਜਿਹੜਾ ਸਿਟੀ ਦੇ ਵਿੱਚ ਇੱਥੇ ਜਲਾਲਾਬਾਦ ਮੇਨ ਪਾਰਕ ਹੈ ਇੱਥੇ ਸੀਗਾ ਵੀ ਇੱਥੇ ਕੋਈ ਹੈ ਇਹ ਪ੍ਰੋਬਲਮ ਪਹਿਲਾਂ ਇਹਨੂੰ ਇਹਨੂੰ ਆਲਾ ਦੁਆਲਾ ਦਾ ਘੇਰ ਕੇ ਫਿਰੇ ਦੀ ਅਸੀਂ ਚੈੱਕ ਵਗੈਰਾ ਕੀਤੀ ਜਿਹੜੇ ਬੰਦੇ ਆਲੇ ਦੁਆਲੇ ਤੁਰੇ ਫਿਰਦੇ ਉਹਨਾਂ ਨੂੰ ਚੈੱਕ ਕੀਤਾ ਤੋਂ ਸਾਡਾ ਮਕਸਦ ਇਹੀ ਹੈ ਵੀ ਜਿਹੜੇ ਆਮ ਪਬਲਿਕ ਆਉਂਦੀ ਆ ਉਹਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਹੋਣਾ ਚਾਹੀਦਾ ਜਿਹੜੇ ਬੰਦੇ ਐਰਗਰ ਆਉਂਦੇ ਆ ਉਹਨਾਂ ਨੂੰ ਸਾਡੀ ਸਖਤ ਵਾਰਨਿੰਗ ਆ ਇਹਨਾਂ ਨੂੰ ਕਿਤੇ ਵੀ ਅਸੀਂ ਜਿਹੜਾ ਸਰਫਿਸ ਨਹੀਂ ਹੁੰਦਾ ਵਾਂ ਰੂਟੀਨ ਚ ਚੈਕਿੰਗ ਰਹੇਗੀ ਸਾਡੀ ਰੂਟੀਨ ਚੈਕਿੰਗ ਆ ਕਦੇ ਕਦੀ ਦਾ ਪਾਰਕ ਵਿੱਚ ਹੁਣੇ ਮਿਲਿਆ ਸੀ ਪਤਾ ਵੀ ਪਾਰਕ ਵੀ ਤੁਹਾਨੂੰ ਚੈੱਕ ਕਰਨਾ ਚਾਹੀਦਾ ਅਸੀਂ ਆਗੇ ਦੇ ਆ ਕੇ ਚੈੱਕ ਕੀਤਾ ਇਹਦੇ ਵਿੱਚ ਸਰਪਲਿਸ਼ ਵਾਲਿਆਂ ਨੂੰ ਕੀ ਹੁਣ ਵਾਰਨਿੰਗ ਲਾ ਕੇ ਦੇ ਦੇਖੋ ਵਾਰਨਿੰਗ ਇਹੀ ਆ ਵੀ ਨਸ਼ਾ ਤਸਕਰੀ ਦੇ ਖਿਲਾਫ ਅਸੀਂ ਬਿਲਕੁਲ ਚੱਲ ਰਹੇ ਆ ਸਾਡੀ ਲਹਿਰ ਬੜੀ ਵਧੀਆ ਚੱਲਦੀ ਆ ਇਹਨਾਂ ਦੇ ਖਿਲਾਫ ਅਸੀਂ ਸ਼ਕਤੀ ਨਾਲ ਨਜਿੱਠਾਂਗੇ ਨਜ਼ਰ